ਸਿੱਧੂ ਮੂਸੇਵਾਲੇ ਦੇ ਫੈਨਾਂ ਲਈ ਵੱਡੀ ਖੁਸ਼ਖਬਰੀ। ਪਹਿਲਾਂ ਤਾਂ ਤੁਹਾਨੂੰ ਦੱਸ ਦਈਏ, ਸਿੱਧੂ ਮੂਸੇਵਾਲੇ ਦੇ ਬਰੋਟਾ ਗਾਣੇ ਤੇ 7.5 ਮਿਲੀਅਨ ਦੇ ਲਾਗੇ ਕਮੈਂਟ ਹੋ ਗਏ ਆ ਤੇ 10 ਮਿਲੀਅਨ ਕਮੈਂਟ ਹੁੰਦੇ ਹੀ ਸਿੱਧੂ ਮੂਸੇਵਾਲੇ ਦੇ ਅਗਲੇ ਗਾਣੇ ਦਾ ਹਿੰਟ ਦੇ ਦਿੱਤਾ ਜਾਵੇਗਾ। ਅਤੇ ਦੋਸਤੋ, 20 ਮਿਲੀਅਨ ਕਮੈਂਟ ਪੂਰੇ ਹੁੰਦੇ ਹੀ ਸਾਨੂੰ ਸਿੱਧੂ ਬਾਈ ਦਾ ਨਵਾਂ ਗਾਣਾ ਵੀ ਸੁਣਨ ਨੂੰ ਮਿਲੇਗਾ। ਇਸ ਵੇਲੇ ਸਿੱਧੂ ਬਾਈ ਦਾ ਬਰੋਟਾ ਗਾਣਾ ਇੰਡੀਆ ਦਾ ਨੰਬਰ 1 ਕਮੈਂਟਡ Song ਬਣ ਗਿਆ ਵਾ ਅਤੇ ਵਰਲਡ ਵਿੱਚ ਟੌਪ 10 ਗਾਣੇ ਜਿਨ੍ਹਾਂ ਤੇ ਸਭ ਤੋਂ ਜ਼ਿਆਦਾ ਕਮੈਂਟ ਨੇ, ਉਹਨਾਂ ਦੀ ਲਿਸਟ ਵਿੱਚ ਵੀ ਆ ਗਿਆ ਵਾ। ਅਤੇ ਦੋਸਤੋ, ਹੋਲੋਗ੍ਰਾਮ ਤੋਂ ਪਹਿਲਾਂ ਸਾਰੇ ਫੈਨਾਂ ਨੂੰ ਰਲ ਕੇ ਇਹ 20 ਮਿਲੀਅਨ ਦਾ ਟਾਰਗੇਟ ਪੂਰਾ ਕਰਨਾ ਪਏਗਾ, ਕਿਉਂਕਿ ਪਲੈਟੀਨਮ ਇਵੈਂਟ ਵਾਲੇ ਜਿਹੜੇ ਸਿੱਧੂ ਮੂਸੇਵਾਲੇ ਬਾਈ ਦਾ ਵਰਲਡ ਟੂਰ ਆਰਗੇਨਾਈਜ਼ ਕਰਾ ਰਹੇ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਹੋਲੋਗ੍ਰਾਮ ਤੋਂ ਪਹਿਲਾਂ ਸਿੱਧੂ ਬਾਈ ਦਾ ਇੱਕ ਬਹੁਤ ਹੀ ਤਗੜਾ Song ਜਿਹੜਾ ਕਿ ਉਹ ਰਿਲੀਜ਼ ਕੀਤਾ ਜਾਏਗਾ। ਅਤੇ ਹੁਣ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਿੱਧੂ ਮੂਸੇਵਾਲੇ ਬਾਈ ਦਾ ਹੋਲੋਗ੍ਰਾਮ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਸਾਰਿਆਂ ਹੀ ਸੋਸ਼ਲ ਮੀਡੀਆ ਤੇ ਬਵਾਲ ਮਚਿਆ ਹੋਇਆ ਹੈ ਕਿ ਸਿੱਧੂ ਵਾਪਸ ਆਣ ਡਿਆ ਵਾ। ਰੋਜ਼ ਸਿੱਧੂ ਬਾਈ ਦੇ ਹੋਲੋਗ੍ਰਾਮ ਨੂੰ ਲੈ ਕੇ ਕਈ ਰੀਲਾਂ ਸ਼ੇਅਰ ਹੁੰਦੀਆਂ ਨੇ ਤੇ ਇੱਕ ਰੀਲ Karan Aujla ਨੇ ਵੀ ਲਾਈਕ ਕੀਤੀ, ਜਿਹਦੇ ਉੱਤੇ ਲਿਖਿਆ ਸੀ ਕਿ ਹੋਲੋਗ੍ਰਾਮ ਲਈ ਸਾਰੇ ਰੈਡੀ ਹੋ। ਤਾਂ ਦੋਸਤੋ, ਕੱਲੇ ਫੈਨਾਂ ਨੂੰ ਹੀ ਨਹੀਂ, ਬਹੁਤ ਸਾਰੇ ਸਿੰਗਰਾਂ ਨੂੰ ਵੀ ਵੇਟ ਆ। ਸੋ ਵੇਖਦੇ ਆ ਇਹ ਕਦੋਂ ਰਿਲੀਜ਼ ਕੀਤਾ ਜਾਂਦਾ ਆ।